ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max24 Punjab news channel. ਜੇ ਗੱਲ ਕੀਤੀ ਜਾਵੇ ਬਿਜਲੀ ਕਰਮਚਾਰੀਆਂ ਦੀ, ਤੇ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਦੀ ਅਜੇ ਤੱਕ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਬਿਜਲੀ ਕਰਮਚਾਰੀ ਆ, ਪੰਜਾਬ ਦੇ ਵਿੱਚ ਹੜਤਾਲ ਕਰਕੇ ਬੈਠੇ ਹੋਏ ਨੇ। ਰੋਜ਼ ਜਿਹੜਾ ਤੀਜਾ ਦਿਨ ਹੈ ਅੱਜ ਜਿਹੜਾ ਵਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਮੇਰੇ ਨਾਲ ਜਿਹੜੇ ਬਿਜਲੀ ਕਰਮਚਾਰੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਜਿਹੜਾ ਵਾ ਤੁਹਾਡੀਆਂ ਮੰਗਾਂ, ਜਿਹੜੀ ਸਰਕਾਰ ਬਾਰ-ਬਾਰ ਮੀਟਿੰਗਾਂ ਲੈਂਦੀ ਏ, ਜਿਹੜਾ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਉਂਦਾ, ਆਓ ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ, ਕੀ ਨਾਮ ਹੈ ਆਪਣਾ?
ਗੁਰਭੇਜ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੀ ਸਰਕਾਰ ਜਿਹੜੀਆਂ ਮੰਗਾਂ ਨਹੀਂ, ਤੀਜਾ ਦਿਨ ਹੋ ਗਿਆ ਧਰਨੇ ਤੇ ਅੱਜ?
ਅੱਜ ਤੀਜਾ ਦਿਨ ਸਾਡਾ ਧਰਨਾ ਚੱਲ ਰਿਹਾ ਵਾ। ਪਹਿਲੇ ਨਾਲੋਂ ਦੂਜੇ ਦਿਨ ਜ਼ਿਆਦਾ ਸੀ, ਦੂਜੇ ਦਿਨ ਅੱਜ ਤੀਜੇ ਦਿਨ ਬਹੁਤ ਜ਼ਿਆਦਾ ਵਾ। ਸਾਡਾ ਤਕਰੀਬਨ ਪੰਜਾਬ 'ਚ 80% ਮੁਲਾਜ਼ਮ ਜਿਹੜਾ 85%, 90% ਤੱਕ ਵੀ ਕਈਆਂ ਥਾਵਾਂ ਤੇ ਹੈਗਾ ਵਾ। ਪਰ ਸਾਡੀ ਮੈਨੇਜਮੈਂਟ, ਅਸੀਂ ਵੇਖਿਆ ਇੱਥੇ ਟੇਬਲਾਂ ਤੇ ਸਾਡੇ ਦਫ਼ਤਰਾਂ ਵੱਲੋਂ ਗਲਤ ਅੰਕੜੇ ਪੇਸ਼ ਕੀਤੇ ਜਾ ਰਹੇ ਆ। ਜੇ ਤੁਸੀਂ ਇਹਦੇ ਵਿੱਚੋਂ ਐਸਡੀਓ, ਐਕਸੀਅਨ, ਐਸਈ ਕੱਢ ਲਓ, 90% ਤੋਂ ਉੱਪਰ ਸਾਡਾ ਪੂਰੇ ਪੰਜਾਬ 'ਚ ਅੰਕੜਾ ਜਾ ਰਿਹਾ, ਕਿਉਂਕਿ ਇੱਕ ਮੈਨੇਜਮੈਂਟ ਵਾ, ਉਹਨਾਂ ਨੂੰ ਵਿੱਚ ਗਿਣ ਕੇ ਸਾਡੀ ਜਿਹੜੀ ਆ ਗਿਣਤੀ ਘੱਟ ਦੱਸੀ ਜਾਈ, ਪਰ ਸਾਡੀ ਗਿਣਤੀ ਪੰਜਾਬ 'ਚ ਬਹੁਤ ਜ਼ਿਆਦੀ ਆ। ਅਸੀਂ ਮੰਗ ਕਰਦੇ ਆ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਮੰਨ ਲਈਆਂ ਗਈਆਂ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਭਾਰਤ ਸਿੰਘ ਚੀਮਾ ਜੀ ਔਰ ਹਰਭਜਨ ਸਿੰਘ ਜੀ ਈਟੀਓ ਬਿਜਲੀ ਮੰਤਰੀ ਦੀ ਹਾਜ਼ਰੀ ਵਿੱਚ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਔਰ ਸਾਡੀ ਕੋਈ ਵਾਧੂ ਮੰਗ ਨਹੀਂ ਹੈਗੀ। ਉਹਨੂੰ ਲਾਗੂ ਕਰਾਉਣ ਦੇ ਸੰਬੰਧ 'ਚ ਇਹ ਸਾਡੇ ਧਰਨੇ ਮੁਜ਼ਾਹਰੇ ਚੱਲ ਰਹੇ ਆ। ਬੜੀ ਨਮੋਸ਼ੀ ਦੀ ਗੱਲ ਆ, 3 ਦਿਨ ਹੋ ਚੱਲੇ ਆ। ਸਰਕਾਰ ਨੂੰ ਇਹ ਸੱਦਾ ਦੇ ਕੇ ਟੇਬਲ ਟਾਕ ਕਰਕੇ ਜਿਹੜੀਆਂ ਮੰਗਾਂ ਉਦੋਂ ਨਹੀਂ ਸਾਡੀ ਮੈਨੇਜਮੈਂਟ ਨੇ ਮੰਨੀਆਂ, ਉਹਨਾਂ ਤੇ ਜ਼ੋਰ ਦੇ ਕੇ ਸਾਡੀਆਂ ਲਾਗੂ ਕਰਵਾ ਦੇਣੀਆਂ ਚਾਹੀਦੀਆਂ।
ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਜਿੱਦਾਂ ਕਿ ਗਰਮੀ ਇੰਨੀ ਹੈ, ਹਰ ਥਾਂ ਤੇ ਜਿਹੜੇ ਧਰਨੇ ਪੰਜਾਬ ਦੇ ਵਿੱਚ ਲੱਗੇ ਜਾ ਰਹੇ, ਜੇ ਖੇਮਕਰਨ ਦੀ ਗੱਲ ਕਰ ਲਈਏ, ਤਰਨ ਤਾਰਨ ਦੀ ਗੱਲ ਕਰੀਏ, ਇੰਨੀ ਗਰਮੀ ਦੇ ਬਾਵਜੂਦ ਵੀ ਤੁਸੀਂ ਬੈਠੇ ਹੋਏ ਜੇ, ਸਰਕਾਰ ਦੇ ਕਿਉਂ ਨਹੀਂ ਕੰਨ ਤੇ ਜੂੰ ਸਰਕਦੀ?
ਇਹ ਵੇਖੋ ਜੀ, ਸਾਰਿਆਂ ਨੇ ਮੁਲਾਜ਼ਮਾਂ ਨੇ ਦੋ ਸਰਕਾਰਾਂ ਛੱਡ ਕੇ ਤੀਜੀ ਸਰਕਾਰ ਬਦਲਾਅ ਕਰਕੇ ਲਿਆਂਦੀ, ਕਿਉਂਕਿ ਧਰਨੇ ਲਾਉਂਦੇ, ਸਾਡੇ ਧਰਨੇ ਜਾਣ ਕੇ ਬੈਠਦੇ ਸੀਗੇ। ਸਾਡੇ ਨਾਲ ਬੜੇ ਵਾਅਦੇ ਕਰਦੇ ਵੀ ਤੁਹਾਨੂੰ ਪੰਜਾਬ 'ਚ ਸਾਡੀ ਸਰਕਾਰ ਲਿਆਓ, ਧਰਨਾ ਨਹੀਂ ਲਾਉਣਾ ਪਊਗਾ। ਤੁਸੀਂ ਆਪ ਵੇਖਿਆ, ਸਪੀਚਾਂ ਕੱਢ ਕੇ ਵੇਖ ਲਓ ਇਹਨਾਂ ਦੀਆਂ। ਪਰ ਅੱਜ ਬੜੀ ਨਮੋਸ਼ੀ ਦੀ ਗੱਲ, ਬਦਲਾਅ ਲਿਆ ਕੇ ਅਸੀਂ ਆਪਣੇ ਹੱਥੀਂ ਤੇ ਸਾਨੂੰ ਧਰਨੇ ਲਾਉਣੇ ਪੈਂਦੇ ਆ। ਅਸੀਂ ਫਿਰ ਵੀ ਸੀਐਮ ਸਾਹਿਬ ਨੂੰ ਅੱਜ ਵੀ ਅਪੀਲ ਕਰਦੇ ਆ ਵੀ ਵਿੱਚ ਦਖਲਅੰਦਾਜ਼ੀ ਦੇ ਕੇ ਸਾਡੇ ਮਸਲੇ ਹੱਲ ਕਰਾਈ ਜਾਣ, ਕਿਉਂਕਿ ਵੇਖੋ, ਬਿਜਲੀ ਬੋਰਡ ਅਦਾਰਾ ਸਨਅਤੀ ਅਦਾਰਾ ਵਾ, ਇਹਦਾ ਤਿੰਨਾਂ ਦਿਨਾਂ 'ਚ ਮੈਨੇਜਮੈਂਟ ਨੇ ਕਿੰਨਾ ਨੁਕਸਾਨ ਕਰ ਦਿੱਤਾ ਵਾ। ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ, ਪਬਲਿਕ ਦੇ ਅਸੀਂ ਨਾਲ ਆ, ਕਿਸਾਨ ਜਥੇਬੰਦੀਆਂ ਸਾਡੀ ਹਮਾਇਤ ਤੇ ਆ। ਸਾਡਾ ਸਪਲਾਈ ਦੇਣਾ ਵਧੀਆ ਫਰਜ਼ ਬਣਦਾ, ਪਰ ਉੱਥੇ ਸਰਕਾਰ ਵੀ ਸਾਡੇ ਹੱਕਾਂ ਦੀ ਰਾਖੀ ਜਿਹੜੀ ਆ ਕਰਨੀ ਚਾਹੀਦੀ ਆ। ਅਸੀਂ ਖੁਦ ਆਪਣੇ ਹੱਕਾਂ ਦੀ ਰਾਖੀ ਕਰ ਰਹੇ ਆ। 50,000 ਤੋਂ ਉੱਪਰ ਸਾਡੀਆਂ ਪੋਸਟਾਂ ਖਾਲੀ ਆ। 20% ਸਟਾਫ ਨੇ ਪੂਰੀ ਗਰਮੀ ਸਪਲਾਈ ਦੇਣ ਡਿਆ। ਇੱਕ ਇੱਕ ਸਾਡਾ ਜਿਹੜਾ ਸਟਾਫ ਦਾ ਸਿਰਫ 8 ਘੰਟੇ ਨਹੀਂ, 18-18 ਘੰਟੇ ਡਿਊਟੀ ਦੇ ਕੇ ਕੰਮ ਕਰ ਰਿਹਾ। ਉਹਦੇ ਵਿੱਚ ਕੁਝ ਨਹੀਂ ਦਿੱਤਾ ਜਾ ਰਿਹਾ, ਹੱਕੀ ਮੰਗਾਂ ਨਹੀਂ ਦਿੱਤੀਆਂ ਜਾ ਰਹੀਆਂ, ਹੋਈਆਂ ਜਾ ਰਹੀਆਂ। 35 ਸਾਡੇ ਐਲਡੀਸੀ ਜਿਹੜੇ ਹੋਰ ਡਿਪਾਰਟਮੈਂਟ ਹੋਏ ਆ, 35,400 ਦਾ ਮਸਲਾ ਵਾ, ਆਪਰੇਸ਼ਨ ਪੀਰੀਅਡ ਵਾਲਿਆਂ ਦਾ ਮਸਲਾ ਵਾ, ਨਵੀਂ ਨੌਕਰੀ ਦਾ ਮਸਲਾ, ਆਰਸੀ ਜਿਹੜੇ ਸਾਡੇ ਮੁਲਾਜ਼ਮ ਮ੍ਰਿਤਕ ਦੇ ਭਰਤੀ ਕੀਤੇ ਆ, 12% ਵਿਆਜ ਲਾ ਲਏ ਆ, ਉਹ 12% ਜ਼ੀਰੋ ਕਰਦਾ। ਸਾਡੇ ਸਬ ਸਟੇਸ਼ਨ ਦੀਆਂ ਐਸਐਸਏ, ਓਸੀ, ਜੇਈ 1 ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਵਾ, ਇੱਕ ਥਾਂ ਤੇ ਮੁਸ਼ਕਲ ਨਹੀਂ ਗਿਆ। ਲਾਗੂ ਮੰਨ ਵੀ ਲਈਆਂ ਵਾ, ਜਾਇਜ਼ ਵੀ ਆ, ਲਾਗੂ ਕਰਨ ਚ ਦੇਰੀ ਆ। ਅੱਜ ਲਾਗੂ ਕਰਨ ਦੇ ਸਵੇਰੇ ਧਰਨੇ ਚੁੱਕਦੇ ਆ। ਇਹ ਸਰਕਾਰ ਜਾਣ ਕੇ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਆ। ਅਸੀਂ ਤੁਹਾਡੇ ਮਾਧਿਅਮ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਜਿਹੜੀਆਂ ਇਹਦਾ ਹੱਲ ਕਰਨਾ ਚਾਹੀਦਾ ਮੰਗਾਂ ਦਾ।
ਤੁਸੀਂ ਦੇਖਿਆ ਕਿ ਕਹਿ ਰਹੇ ਨੇ ਕਿ ਇੰਨੀ ਗਰਮੀ ਆ, ਗਰਮੀ ਦੇ ਬਾਵਜੂਦ ਵੀ ਬੈਠੇ ਹੋਏ ਨੇ, ਆਪਣੇ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਮੇਰੇ ਨਾਲ ਭਾਜੀ ਹੋਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਮੰਗਾਂ ਨੂੰ ਲੈ ਕੇ ਜਿਹੜਾ ਵਾ ਤੁਸੀਂ ਸੜਕ ਦੇ ਉੱਪਰ ਬੈਠੇ ਹੋ। ਇੰਨੀ ਗਰਮੀ ਹੈ, ਇੰਨੀ ਗਰਮੀ ਆ ਤੇ ਗਰਮੀ ਦੇ ਬੀਬੀਆਂ ਵੀ ਬੈਠੀਆਂ ਹੋਈਆਂ, ਕੀ ਕਹਿਣਾ ਚਾਹੋਗੇ, ਸਰਕਾਰ ਕਿਉਂ ਨਹੀਂ ਮੰਨਦੀ?
ਦੇਖੋ ਜੀ, ਸਰਕਾਰ ਹਮੇਸ਼ਾ ਅੜੀਅਲ ਰਵੱਈਆ ਰੱਖ ਕੇ ਸਾਡੇ ਨਾਲ ਮੀਟਿੰਗਾਂ ਕਰਕੇ ਤੇ ਸਾਡੇ ਬੋਰਡ ਦੇ ਅਧਿਕਾਰੀ ਆ ਜਿਹੜੇ ਉਹ ਭੱਜ ਜਾਂਦੇ ਆ। ਸਰਕੂਲਰ ਜਾਰੀ ਕਰਨ ਤੋਂ ਲੈ ਕੇ ਜਦੋਂ ਵੀ ਗੱਲ ਜਾਂਦੀ ਆ ਸਰਕੂਲਰ ਤੇ, ਉੱਥੋਂ ਲਿਖਤ ਦੇਣ ਤੋਂ ਭੱਜਦੇ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ ਜਿਹੜੇ ਸਾਡੇ ਸਾਥੀ ਸੰਘਰਸ਼ ਕਰ ਰਹੇ ਆ, ਜਿਹੜੇ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਨੇ, ਉਹਨਾਂ ਤੇ ਅਸੀਂ ਲਿਖਤੀ ਲੈਣਾ ਚਾਹੁੰਦੇ ਆ, ਕਿਉਂਕਿ ਅਸੀਂ ਇਹਨਾਂ ਸਾਥੀਆਂ ਨੇ ਵਿਸ਼ਵਾਸ ਸਾਡੇ ਤੇ ਕੀਤਾ, ਸੀਨੀਅਰ ਲੀਡਰਸ਼ਿਪ ਤੇ ਵਿਸ਼ਵਾਸ ਕੀਤਾ, ਅਸੀਂ ਉਹਨਾਂ ਨੂੰ ਕੁਝ ਲਿਖਤੀ ਲਿਆਣ ਕੇ ਦੇ ਸਕੀਏ। ਇਹਨਾਂ ਨੇ ਲਿਖਤ ਦੇਣ ਤੋਂ ਭੱਜੇ ਆ, ਇਸ ਕਰਕੇ ਸਾਨੂੰ ਇਹ ਰਸਤਾ ਚੁਣਨਾ ਪਿਆ।
ਜੇ ਗੱਲ ਕੀਤੀ ਜਾਵੇ, ਤੁਹਾਡੀ ਆਨਲਾਈਨ ਮੀਟਿੰਗ ਵੀ ਹੋਈ ਹੈ, ਗੱਲਬਾਤ ਹੋਈ, ਕੋਈ ਸਿੱਟਾ ਨਿਕਲ ਕੇ ਸਾਹਮਣੇ ਨਿਕਲਿਆ, ਕੋਈ ਨਤੀਜਾ ਸਾਹਮਣੇ ਆਇਆ?
ਬਿਲਕੁਲ ਨਹੀਂ ਜੀ, ਕੋਈ ਵੀ ਸਰਕਾਰ ਦਾ ਨੁਮਾਇੰਦਾ ਜਿਹੜਾ ਉਹ ਇਸ ਗੱਲ ਤੇ ਆਉਣ ਨੂੰ ਤਿਆਰ ਨਹੀਂ ਹੈ, ਲਿਖਤੀ ਦੇਣ ਨੂੰ ਤਿਆਰ ਨਹੀਂ ਹੈ। ਜਿੰਨਾ ਚਿਰ ਲਿਖਤੀ ਅਸੀਂ ਆਪਣੀਆਂ ਮੰਗਾਂ ਪ੍ਰਵਾਨ ਨਹੀਂ ਕਰਵਾ ਲੈਂਦੇ, ਓਨਾ ਚਿਰ ਤੱਕ ਅਸੀਂ ਇਹ ਸੰਘਰਸ਼ ਆਪਣਾ ਜਾਰੀ ਰੱਖਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 2 ਦਿਨ ਵਾਸਤੇ ਹੋਰ ਸੰਘਰਸ਼ ਵਧਾ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਸਾਰੇ ਸਾਥੀਆਂ ਨੂੰ, ਜਿਹੜੇ ਸਾਥੀ ਸਾਡੇ ਸੰਘਰਸ਼ ਤੋਂ ਬਾਹਰ ਨੇ, ਉਹ ਵੀ ਸੰਘਰਸ਼ ਦੇ ਵਿੱਚ ਆਉਣ।
ਜਿਵੇਂ ਕਿ ਤਰਨ ਤਾਰਨ ਦੇ ਵਿੱਚ ਡਾਕਟਰ ਸੋਹਲ ਦੀ ਜਿਹੜੀ ਆ ਮੌਤ ਹੋ ਚੁੱਕੀ ਆ, ਜਿਮਨੀ ਚੋਣ ਵੀ ਹੋਣ ਜਾ ਰਹੀ ਆ, ਤੁਹਾਡਾ ਅਗਲਾ ਸੰਘਰਸ਼ ਕੀ ਹੋਵੇਗਾ? ਕਿੱਦਾਂ ਦਾ ਤੁਹਾਨੂੰ ਲੱਗਦਾ ਕਿ ਕਿੱਦਾਂ ਦੇ ਚੁਣਨਾ ਚਾਹੁੰਦੇ? ਆਪਾਂ ਆਮ ਆਦਮੀ ਪਾਰਟੀ ਨੂੰ ਤੁਸੀਂ ਚੁਣਿਆ ਕਿ ਜਿਹੜਾ ਸਰਕਾਰ ਜਿਹੜੀ ਆ ਤੁਹਾਡੀ ਅਜੇ ਤੱਕ ਵੀ ਕਹਿਣਾ ਨਹੀਂ ਮੰਨਦੀ, ਗਰਮੀ ਇੰਨੀ ਆ, ਸਰਕਾਰ ਨੂੰ ਵੀ ਚਾਹੀਦਾ ਕਿ ਹਰ ਖਬਰ ਜਿਹੜੀ ਲੱਗ ਰਹੀ, ਅਸਰ ਕਿਉਂ ਨਹੀਂ ਹੋ ਰਿਹਾ, ਕੀ ਲੱਗਦਾ?
ਦੇਖੋ ਜੀ, ਸਰਕਾਰਾਂ ਦੇ ਨੁਮਾਇੰਦੇ ਆ ਜਿਹੜੇ, ਉਹ ਹਮੇਸ਼ਾ ਇਹੀ ਸੋਚਦੇ ਆ ਵੀ ਸਾਨੂੰ ਕੁਝ ਦੇਣਾ ਨਾ ਪਵੇ। ਮੁਲਾਜ਼ਮਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਜਿਸ ਤਰ੍ਹਾਂ ਸਾਡੇ 'ਚ ਤਕਰੀਬਨ 31-32 ਹਜ਼ਾਰ ਮੁਲਾਜ਼ਮ ਆ ਜਿਹੜਾ ਡਿਊਟੀ ਕਰ ਰਿਹਾ, 75,000 ਪੋਸਟ ਆ ਜਿਹੜੀ ਉਹ ਸਾਡੀ ਆ ਟੋਟਲ ਆ। ਬਾਕੀ ਜਿਹੜੀਆਂ ਪੋਸਟਾਂ ਖਾਲੀ ਪਈਆਂ ਨੇ, ਅਸੀਂ ਉਹ ਭਰਨ ਵਾਸਤੇ ਵੀ ਕਹਿ ਰਹੇ ਹਾਂ। ਸਾਥੀਆਂ ਤੇ ਵਰਕਲੋਡ ਬਹੁਤ ਜ਼ਿਆਦਾ ਹੈ, ਇਸ ਕਰਕੇ ਜੇ ਆਉਣ ਵਾਲੀ ਜਿਮਨੀ ਚੋਣ ਦੇ ਵਿੱਚ ਇਹ ਇਲੈਕਸ਼ਨ ਇੱਥੇ ਹੁੰਦੀ ਹੈ ਤੇ ਅਸੀਂ ਇਸ ਸਰਕਾਰ ਦਾ ਪੂਰਾ ਪਿੱਟ ਸਿਆਪਾ ਕਰਾਂਗੇ ਤੇ ਉਹ ਹੋਰ ਕਿਸੇ ਸਾਥੀ ਜਿਹੜਾ ਕੋਈ ਆਉਂਦਾ ਉਹ ਗੱਲ ਅਲੱਗ ਆ, ਪਰ ਇਹਨਾਂ ਨੂੰ ਹਰਾਉਣ ਵਾਸਤੇ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹਨਾਂ ਦੀ ਨਿੰਦਾ ਵੀ ਕਰਾਂਗੇ ਤੇ ਪੂਰਾ ਤਨਦੇਹੀ ਨਾਲ ਜ਼ੋਰ ਲਾਵਾਂਗੇ ਤੇ ਸਾਰੀਆਂ ਆਪਣੀਆਂ ਜਥੇਬੰਦੀਆਂ ਨੂੰ ਅਪੀਲ ਕਰਾਂਗੇ ਵੀ ਇਹਨਾਂ ਦਾ ਵਿਰੋਧ ਕੀਤਾ ਜਾਵੇ।
ਮੁੱਖ ਮੰਗਾਂ ਆਪਣੀਆਂ ਕੀ ਹੈਗੀ ਸਰਕਾਰ, ਜਿਹੜੀ ਸਰਕਾਰ ਤੱਕ ਤੁਹਾਡੀ ਆਵਾਜ਼ ਪਹੁੰਚੇ, ਕੀ ਮੁੱਖ ਮੰਗਾਂ ਹੈਗੀਆਂ ਤੁਹਾਡੀਆਂ?
ਸਾਡੀਆਂ ਸਾਰਿਆਂ ਤੋਂ ਮੁੱਖ ਮੰਗ ਹੈਗੀ ਆ 35,400 ਜਿਹੜੇ ਸਾਡੇ ਆਰਟੀਐਮ ਤੋਂ ਏਲਮ ਪ੍ਰਮੋਟ ਹੋਏ ਸਾਥੀ ਆ, ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨਾ ਪੈ ਰਿਹਾ। ਸਾਡੇ ਇਸੇ ਕੇਡਰ ਦੇ ਉੱਪਰ ਤਿੰਨ ਸਾਡੇ ਸਕੇਲ ਬਣੇ ਹੋਏ ਆ, ਇੱਕ 19,500, ਇੱਕ 23,500 ਜਦ ਕਿ ਇਹ ਚਾਹੀਦਾ ਆ 35,400। ਇਹ ਸਾਡਾ ਇਹ ਰਾਈਟ ਆ ਇਹਨਾਂ ਮੁਲਾਜ਼ਮਾਂ ਦਾ, ਕਿਉਂਕਿ ਇੱਕ ਏਲਮ ਜਿਹੜਾ ਸਾਥੀ ਆ ਸਾਡਾ, ਉਹਨਾਂ ਨੂੰ ਤਿੰਨਾਂ ਕੈਟਾਗਰੀਆਂ 'ਚ ਵੰਡ ਦਿੱਤਾ ਗਿਆ। ਕੰਮ ਸਾਥੀ ਨੇ ਸੇਮ ਕਰਨਾ ਹੈ, ਨੁਕਸਾਨ ਉਹਦਾ ਸੇਮ ਹੋਣਾ ਹੈ, ਪਰ ਤਨਖਾਹਾਂ ਤਿੰਨ ਤਰ੍ਹਾਂ ਦੇ ਵਿੱਚ ਵੰਡ ਦਿੱਤੀਆਂ ਗਈਆਂ। ਕੁਝ ਸਾਡੇ ਸਾਥੀ ਆ ਜਿਹੜੇ ਸਾਡੇ ਤੋਂ ਵਿਛੜ ਗਏ ਸੀ, ਉਹਨਾਂ ਦੀ ਜਿਹੜੀ ਸਲੇਸ਼ੀਅਮ ਆ, ਉਹਨਾਂ ਤੋਂ ਜਬਰੀ ਵਸੂਲਣ ਕੀਤੀ ਜਾ ਰਹੀ ਆ, ਕਿਉਂਕਿ ਵੇਖੋ 12% ਵਿਆਜ ਦੇ ਨਾਲ ਅੱਜ ਸਾਡੇ ਉਹਨਾਂ ਬੱਚਿਆਂ ਨੂੰ ਲਗਭਗ 45 ਲੱਖ, ਕਿਸੇ ਨੂੰ 50 ਲੱਖ, ਕਿਸੇ ਨੂੰ 60 ਲੱਖ ਰੁਪਈਆ ਜਮ੍ਹਾਂ ਕਰਾਉਣ ਵਾਸਤੇ ਸਰਕਾਰ ਕਹਿ ਰਹੀ ਆ। ਇਹ ਇੱਕ ਸਰਕਾਰ ਦੀ, ਅਸੀਂ ਇਹ ਕਹਾਂਗੇ ਵੀ ਇਹ ਰਿਸ਼ਵਤ ਲੈ ਕੇ ਉਹਨਾਂ ਨੂੰ ਨੌਕਰੀਆਂ ਦੇ ਰਹੀ ਆ। ਤੁਸੀਂ ਦੇਖੋ ਵੀ ਜੇ ਬੱਚੇ ਕਿਸੇ ਨੇ ਵਿਆਜ ਤੇ ਪੈਸੇ ਚੁੱਕ ਕੇ ਦੇਣੇ ਆ ਤੇ ਉਹਦੀ ਵਿਆਜ ਦੇ ਨਾਲ ਉਹਦੀ ਤਨਖਾਹ ਜਿੰਨੀ ਕੁ ਉਹਨੂੰ ਦੇ ਰਿਹਾ 19,000 ਕੁਛ, ਉਹਦੇ ਨਾਲ ਉਹ ਵਿਆਜ ਦੇ ਪੈਸੇ ਵੀ ਨਹੀਂ ਮੋੜ ਪਾਉਣਾ। ਜਿੰਨਾ ਚਿਰ ਉਹ ਸਰਵਿਸ ਕਰੇਗਾ, ਇਹਨਾਂ ਦੇ ਪੈਸੇ ਹੀ ਮੋੜਦਾ ਰਹੇਗਾ। ਅਸੀਂ ਇਸ ਕਰਕੇ ਮੰਗ ਕਰਦੇ ਹਾਂ ਵੀ ਜਿਹੜੇ ਉਹਨਾਂ ਨੂੰ ਪੈਸੇ ਦਿੱਤੇ ਗਏ ਆ, 12% ਵਿਆਜ ਤੋਂ ਬਗੈਰ ਉਹਨਾਂ ਤੋਂ ਵਸੂਲ ਕਰ ਲੈਣ, ਅਸੀਂ ਉਹ ਦੇਣ ਨੂੰ ਤਿਆਰ ਹਾਂ।
ਮੇਰੇ ਨਾਲ ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਇਹਨਾਂ ਨਾਲ ਬਿਜਲੀ ਕਰਮਚਾਰੀਆਂ ਨਾਲ, ਉਹਨਾਂ ਕਿਹਾ ਕਿ ਇੰਨੀ ਗਰਮੀ ਦੇ ਕਾਰਨ, ਤੁਸੀਂ ਦੇਖਿਆ ਕਿ ਗਰਮੀ ਇੰਨੀ ਆ, ਫਿਰ ਵੀ ਬੈਠੇ ਹੋਏ ਨੇ। ਮੇਰੇ ਨਾਲ ਬੀਬੀਆਂ ਵੀ, ਤੁਹਾਨੂੰ ਦੇਖਿਆ ਕਿ ਬੀਬੀਆਂ ਵੀ ਧਰਨੇ ਦੇ ਉੱਪਰ ਬੈਠੇ ਹੋਈਆਂ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਆ ਨਾਅਰੇਬਾਜ਼ੀ ਕਰ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਤੁਹਾਡੀਆਂ ਮੁੱਖ ਮੰਗਾਂ ਜਿਹੜੀਆਂ ਤੁਸੀਂ ਧਰਨਾ ਲਾ ਕੇ ਬੈਠੇ ਹੋ?
ਦੇਖੋ ਜੀ, ਸਾਨੂੰ ਕੋਈ ਸ਼ੌਕ ਨਹੀਂ ਤੱਤੀਆਂ ਸੜਕਾਂ ਤੇ ਬਹਿਣ ਦਾ। ਅਸੀਂ ਲੋਕਾਂ ਨੂੰ ਨਿਰਵਿਘਨ ਸਪਲਾਈ ਦੇਣ ਵਾਲੇ। ਅੱਜ ਸਾਡੀ ਮਜਬੂਰੀ ਬਣਾਤੀ ਸਰਕਾਰਾਂ ਨੇ। ਇਹ ਸਰਕਾਰ ਦੀ ਜ਼ਿੰਮੇਵਾਰੀ ਆ ਕਿ ਇਸ ਮਾਹੌਲ ਨੂੰ ਵਧੀਆ ਬਣਾ ਕੇ ਰੱਖੇ। ਭਗਵੰਤ ਮਾਨ ਦੀ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਸਾਡੀ ਸਰਕਾਰ ਆਵੇ, ਅਸੀਂ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ। ਤਾਂ ਅੱਜ ਥਾਂ ਥਾਂ ਤੇ ਧਰਨੇ ਲੱਗੇ ਆ। ਇਹ ਸਰਕਾਰ ਦੀ ਡਿਊਟੀ ਆ ਕਿ ਮੁਲਾਜ਼ਮਾਂ ਦੀ ਗੱਲ ਸੁਣੇ, ਇਸ ਮਾਹੌਲ ਨੂੰ ਜਿਹੜਾ ਵਧੀਆ ਬਣਾਵੇ। ਦੇਖੋ, ਦੇਸ਼ ਦੀ ਆਬਾਦੀ ਦਾ 50% ਹਿੱਸਾ ਔਰਤਾਂ ਆ। ਔਰਤਾਂ ਦੇ ਮਸਲੇ ਜਿਹੜੇ ਬਰਾਬਰ ਤੇ ਆ ਸਾਡੇ, ਤੇ ਅਸੀਂ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਆ। ਜਿੱਥੋਂ ਤੱਕ ਵੀ ਸਾਨੂੰ ਸੰਘਰਸ਼ਾਂ 'ਚ ਅੱਗੇ ਜਾਣ ਦੀ ਲੋੜ ਪਈ, ਅਸੀਂ ਸਰਕਾਰ ਦੀਆਂ ਗਿੱਦੜ ਧਮਕੀਆਂ, ਐਸਮਾਂ ਉਸਮਾਂ ਦੀ ਕੋਈ ਪਰਵਾਹ ਨਹੀਂ ਕਰਦੇ। ਅਸੀਂ ਆਪਣੇ ਭਰਾਵਾਂ ਦੇ ਨਾਲ ਪੂਰਾ ਯੋਗਦਾਨ ਪਾਵਾਂਗੇ।
ਤੁਹਾਡੀ ਮੀਟਿੰਗ ਵੀ ਹੋ ਚੁੱਕੀ ਆ।
ਹਾਂਜੀ।
ਜਾਂ ਸੀਐਮ ਨਾਲ ਜਾਂ ਈਡੀਓ ਸਾਹਿਬ ਨਾਲ ਗੱਲ ਹੋਈ ਤੁਹਾਡੀ, ਕੀ ਲੱਗਦਾ ਤੁਹਾਨੂੰ?
ਸਾਨੂੰ ਤਾਂ ਇਹ ਲੱਗਦਾ ਕਿ ਜਿਵੇਂ ਸਾਡੇ ਨਾਲ ਲੁੱਕਣ ਮੀਟੀ ਖੇਡੀ ਜਾ ਰਹੀ ਆ। ਲਾਰਿਆਂ ਦੀ ਸਰਕਾਰ, ਲਾਰੇ ਲਾ ਕੇ, ਭੰਡਾਂ ਦੀ ਸਰਕਾਰ, ਇਹ ਸਾਰਾ ਕੁਝ ਸਾਨੂੰ ਲਾਰਿਆਂ 'ਚ ਉਲਝਾ ਕੇ ਸਾਡੇ ਸੰਘਰਸ਼ਾਂ ਨੂੰ ਤਾਰਪੀਡੋ ਕਰਨਾ ਚਾਹੁੰਦੀ ਆ। ਸਾਨੂੰ ਇਹਨਾਂ ਤੋਂ ਕੋਈ ਐਡੀ ਆਸ ਨਹੀਂ। ਜੇ ਸਰਕਾਰ ਇਮਾਨਦਾਰ ਆ ਤਾਂ ਹੁਣ ਤੇ ਤੀਸਰਾ ਦਿਨ ਆ ਅੱਜ ਸਾਡਾ, ਤੇ ਕਿਉਂ ਨਹੀਂ ਸਰਕਾਰ ਦੇ ਕੰਨ ਤੇ ਜੂੰ ਸਰਕ ਰਹੀ? ਸਰਕਾਰ ਦੀ ਡਿਊਟੀ ਆ, ਮੈਂ ਪਹਿਲਾਂ ਵੀ ਕਿਹਾ, ਕਿ ਮਾਹੌਲ ਨੂੰ ਵਧੀਆ ਬਣਾਵੇ।
ਉਹ ਬਿਜਲੀ ਕਰਮਚਾਰੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਜਿੰਨਾ ਤੱਕ ਪੰਜਾਬ ਦੀ ਸਰਕਾਰ ਨੇ ਸਾਡੀਆਂ ਜਿਹੜੀਆਂ ਵਾ ਬਿਜਲੀ ਕਰਮਚਾਰੀਆਂ ਦੀਆਂ ਮੰਗਾਂ ਨਾ ਮੰਨੀਆਂ, ਉਨਾ ਤੱਕ ਜਿਹੜਾ ਵਾ ਸੰਘਰਸ਼ ਜਿਹੜਾ ਸਾਡਾ ਜਾਰੀ ਰਹੇਗਾ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ।